ਇਸ ਪ੍ਰੋਗਰਾਮ ਦੇ ਪ੍ਰਾਯੋਜਕ ਹਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ, ਸੰਪਰਕ ਨੰਬਰ ਸਤਾਨਵੇਂ ਅੱਠ ਇੱਕ ਨੌਂ ਛੇ ਛੇ ਜ਼ੀਰੋ ਜ਼ੀਰੋ ਪੰਜ।
ਨਮਸਕਾਰ ਜੀ ਸਰੋਤਿਓ, ਆਦਾਬ, ਸਲਾਮ, ਸਤਿ ਸ਼੍ਰੀ ਅਕਾਲ। ਕਿਰਨਪਾਲ ਦੇ ਵੱਲੋਂ Supan Udari ਦੇ ਸਾਰੇ ਦਰਸ਼ਕਾਂ ਦਾ ਦਿਲ ਦੇ ਨਾਲ ਸਵਾਗਤ ਹੈ ਜੀ। ਸੋ ਅੱਜ ਅਸੀਂ ਤੁਹਾਨੂੰ ਮਿਲਾ ਰਹੇ ਹਾਂ ਜੀ ਆਵਾਜ਼ ਦੀ ਦੁਨੀਆ ਅਤੇ ਅੰਦਾਜ਼ ਦੀ ਦੁਨੀਆ ਦੇ ਦੋਨਾਂ ਦਾ ਤਾਲਮੇਲ ਦੇ ਨਾਲ ਇੱਕ ਵੀਡੀਓ। ਸੋ ਦਾ ਰੇਡੀਓ ਟਾਇਮਜ਼ ਦੇ ਉੱਪਰ ਪਹੁੰਚੇ ਸਾਡੇ ਨਾਲ ਬਹੁਤ ਹੀ ਪਿਆਰੇ ਪਿਆਰੇ ਬੱਚੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢਪਾਲੀ ਦੇ। ਸੋ ਇਹਨਾਂ ਦੇ ਨਾਲ ਇੱਕ ਬੜੀ ਪਿਆਰੀ ਜੀ ਸ਼ਾਨਦਾਰ ਵੀਡੀਓ। ਦਰਸ਼ਕੋ, ਇਸ ਪਿਆਰੀ ਜੀ ਵੀਡੀਓ ਨੂੰ ਕੈਮਰਾਬੱਧ ਕੀਤਾ Supan Udari ਦੇ ਸੰਚਾਲਕ ਸੱਤਪਾਲ ਮਾਨ ਜੀ ਨੇ। ਸੋ ਰੂਬਰੂ ਹੈ ਜੀ ਤੁਹਾਡੇ ਇਹ ਸ਼ਾਨਦਾਰ ਵੀਡੀਓ। ਸਤਿ ਸ਼੍ਰੀ ਅਕਾਲ ਜੀ, ਆਦਾਬ, ਸਲਾਮ, ਨਮਸਕਾਰ ਸਾਰੇ ਸਰੋਤਿਆਂ ਨੂੰ, ਸਾਰੇ ਦਰਸ਼ਕਾਂ ਨੂੰ। ਮੇਰਾ ਨਾਮ ਕਿਰਨਪਾਲ ਤੇ ਅੱਜ ਤੁਸੀਂ ਜੁੜਿਓ ਦਾ ਰੇਡੀਓ ਟਾਇਮਜ਼ ਦੇ ਨਾਲ। ਤੇ ਸਾਡੇ ਨਾਲ ਹੋਰ ਕੌਣ ਜੁੜੇ ਨੇ ਜੀ? ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਸਾਡੇ ਨਾਲ ਅੱਜ ਜੁੜੇ ਹੋਏ ਨੇ। ਬਹੁਤ ਸਾਰੇ ਵਿਦਿਆਰਥੀ ਅੱਜ ਆਏ ਨੇ। ਕਿਸ ਮਕਸਦ ਦੇ ਨਾਲ ਆਏ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਮਕਸਦ ਉਹਨਾਂ ਦਾ ਹੈ ਕਿ ਜੋ ਦਾ ਰੇਡੀਓ ਟਾਇਮਜ਼ ਹੈ, ਰੇਡੀਓ ਟਾਇਮਜ਼ ਦਾ ਸੈਟਅਪ ਜਾਂ ਫਿਰ ਰੇਡੀਓ ਦੀ ਆਵਾਜ਼ ਸਾਡੇ ਤੱਕ ਕਿਵੇਂ ਪਹੁੰਚਦੀ ਹੈ, ਉਹ ਸਭ ਦੇਖਣ ਦੇ ਲਈ ਆਏ ਨੇ। ਸੋ ਆਓ ਪਹਿਲਾਂ ਤੁਹਾਨੂੰ ਰੂਬਰੂ ਕਰਾ ਦਈਏ ਦਾ ਰੇਡੀਓ ਟਾਇਮਜ਼ ਦੇ ਸੈਟਅਪ ਦੇ ਨਾਲ। ਸਟੂਡੈਂਟਸ, ਆਓ ਹੁਣ ਤੁਹਾਨੂੰ ਜਾਣਕਾਰੀ ਦਈਏ ਦਾ ਰੇਡੀਓ ਟਾਇਮਜ਼ ਦੇ ਸੈਟਅਪ ਬਾਰੇ। ਸੋ ਇਹ ਹੈ ਬੇਟਾ ਸਾਡਾ ਦਾ ਰੇਡੀਓ ਟਾਇਮਜ਼ ਦਾ ਸੈੱਟ, ਜਿਸ ਨੂੰ ਅਸੀਂ ਕੰਸੋਲ ਬੋਲਦੇ ਹਾਂ। ਇਸ ਨੂੰ, ਇੰਨੀ ਚੀਜ਼ ਨੂੰ ਤੁਸੀਂ ਕੰਸੋਲ ਬੋਲੋਗੇ। ਇਹ ਸਾਡਾ ਮੇਨ ਹੁੰਦਾ ਹੈ, ਜਿਸ ਨੂੰ ਅਸੀਂ ਮਾਈਕ ਬੋਲਦੇ ਹਾਂ, ਜਿੱਥੋਂ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੈ। ਠੀਕ ਹੈ ਜੀ। ਇਹਨਾਂ ਵਿੱਚ ਤੁਸੀਂ ਅਸੀਂ ਪਲੇਲਿਸਟ ਬਣਾਉਂਦੇ ਹਾਂ, ਜਿਵੇਂ ਅਸੀਂ ਇੱਕ ਸਕ੍ਰਿਪਟ ਕਰਦੇ ਹਾਂ ਕੋਈ ਵੀ ਚੀਜ਼ ਮਤਲਬ ਸੁਣਨ ਦੇ ਲਈ ਜਾਂ ਕਿਸੇ ਪਲੇ ਕਰਨ ਦੇ ਲਈ ਤੁਸੀਂ ਸਕ੍ਰਿਪਟ ਕਰਦੇ ਹੋ ਨਾ, ਸਾਡੀ ਵੀ ਇਹ ਸਕ੍ਰਿਪਟਿੰਗ ਹੁੰਦੀ ਹੈ। ਸੋ ਪਲੇਲਿਸਟ ਦੇ ਰੂਪ ਦੇ ਵਿੱਚ ਰੇਡੀਓ ਦੇ ਵਿੱਚ ਜਿਹੜੀ ਹੁੰਦੀ ਹੈ, ਉਹ ਸਾਡੇ ਇੱਕ ਪ੍ਰੋਗਰਾਮ ਤਿਆਰ ਕਰਨ ਦੇ ਲਈ ਜਾਂ ਇੱਕ ਪ੍ਰੋਗਰਾਮ ਦੇਣ ਦੇ ਲਈ ਉਹ ਸਾਡੀ ਸਕ੍ਰਿਪਟ ਹੈ। ਪੇ ਪਲੇ ਸਟੋਰ, ਠੀਕ ਹੈ, ਪਲੇ ਲਿਸਟ ਜਦੋਂ ਬਣ ਗਈ, ਉਹ ਸਾਡੀ ਸਕ੍ਰਿਪਟ ਹੈ ਇੱਕ। ਸੋ ਇਹ ਸਾਡੇ ਸੈਟਅਪ ਦੇ ਵਿੱਚ ਤੁਸੀਂ ਪਹੁੰਚੋ ਔਰ ਤੁਹਾਡੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਅੱਜ ਸਾਡੇ ਵਿਦਿਆਰਥੀ ਵੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢਪਾਲੀ ਦੇ ਜਿਹੜੇ ਬੱਚੇ ਨੇ, ਉਹ ਆਪਣਾ ਟੈਲੈਂਟ ਦਿਖਾਉਣਗੇ ਜੀ, ਕਿਉਂਕਿ ਰੇਡੀਓ ਦੀ ਦੁਨੀਆ ਦੇ ਨਾਲ ਤੁਸੀਂ ਰੂਬਰੂ ਹੋ ਗਏ ਹੋ। ਹੁਣ ਤੁਹਾਡੀ ਜਿਹੜੀ ਅਸੀਂ ਦੇਖਣੀ ਹੈ ਕਿ ਤੁਹਾਡੇ 'ਚ ਕਿਹੜੀ ਸ਼ੈਲੀ ਹੈ, ਤੁਸੀਂ ਕੀ ਸੁਣਾਉਣਾ ਚਾਹੋਗੇ ਅੱਜ ਇਸ ਦਾ ਰੇਡੀਓ ਟਾਇਮਜ਼ ਦੇ ਸੈਟਅਪ ਤੇ। ਤਾਂ ਸਭ ਤੋਂ ਪਹਿਲਾਂ ਆਪਾਂ ਵਿਦਿਆਰਥੀਓ ਤੁਹਾਡੇ ਵਿੱਚੋਂ ਹੀ ਚੁਣਾਂਗੇ ਇੱਕ ਵਿਦਿਆਰਥੀ ਜਿਹੜਾ ਕੁਝ ਵੀ ਆਪਣੀ ਆਈਟਮ ਲੈ ਕੇ ਆਏਗਾ। ਹਾਂਜੀ ਬੇਟਾ, ਤੁਹਾਡਾ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਢਪਾਲੀ ਸੀਨੀਅਰ ਸੈਕੰਡਰੀ ਸਕੂਲ ਤੋਂ ਇੱਥੇ ਦਾ ਟਾਈਮ
ਦਾ ਰੇਡੀਓ।
ਦਾ ਰੇਡੀਓ ਟਾਈਮ ਵਿਖੇ I T sector ਨਾਲ ਰਿਲੇਟਡ ਵਿਜ਼ਿਟ ਕੀਤਾ ਗਾ ਜੀ। ਮੇਰਾ ਕੁਐਸਚਨ ਇਹ ਹੈਗਾ ਜੀ ਵੀ ਤੁਸੀਂ ਇਸ ਲਾਈਨ ਜਾਂ ਇਸ ਟਰੇਡ ਬਾਰੇ ਤੁਹਾਡਾ ਕੀ ਖਿਆਲ ਹੈ, ਕੀ ਸੋਚ ਕੇ ਤੁਸੀਂ ਇਹ ਟਰੇਡ ਚੁਣੀ ਜੀ?
ਤੁਹਾਡੇ ਸਵਾਲ ਦਾ ਜੇਕਰ ਮੈਂ ਜਵਾਬ ਦੇਣ ਲੱਗਾ ਤਾਂ ਸਭ ਤੋਂ ਪਹਿਲਾਂ ਕਿ ਸ਼ੌਂਕ ਦੀ ਕੋਈ ਹੱਦ ਨਹੀਂ ਹੁੰਦੀ।
ਹੂੰ
ਸਾਡੇ ਵਿੱਚ ਇੱਕ ਜਨੂੰਨ ਹੋਣਾ ਚਾਹੀਦਾ, ਸਾਡੇ ਵਿੱਚ ਇੱਕ ਸ਼ੌਂਕ ਹੋਣਾ ਚਾਹੀਦਾ, ਠੀਕ ਹੈ। ਸੋ ਤੁਹਾਡੇ ਵਿੱਚ ਕੀ ਸ਼ੌਂਕ ਹੈ, ਉਸ ਬਾਰੇ ਜਾਣਾਂਗੇ। ਤੁਸੀਂ ਸਾਨੂੰ ਕੀ ਸੁਣਾਉਣਾ ਚਾਹੁੰਦੇ ਹੋ?
ਮੇਰਾ ਕੁਐਸਚਨ ਹੀ ਸੀ ਜੀ ਇਹੀ ਬਸ ਵੀ ਮੈਂ ਤੁਹਾਡੇ ਤੋਂ ਇਹ ਪੁੱਛਣਾ ਵੀ ਤੁਸੀਂ ਕੀ ਸੋਚ ਕੇ, ਤੁਹਾਨੂੰ ਕਿਹਨੇ ਗਾਈਡੈਂਸ ਦਿੱਤੀ ਵੀ ਤੁਸੀਂ ਰੇਡੀਓ ਵੱਲ, ਕਿਉਂਕਿ ਜੀ ਇਹ ਮੈਂ ਤਾਂ ਪਹਿਲੀ ਵਾਰੀ ਸੁਣਿਆ ਵੀ ਕਿਸੇ ਨੇ ਇੱਧਰਲੀ ਲਾਈਨ ਵੀ ਚੁਣੀ ਹੈ ਨਾ ਜੀ।
ਜੀ। ਬਿਲਕੁਲ
ਨਹੀਂ ਕੋਈ ਆਰਮੀ, ਪੁਲਿਸ ਜਾਂ ਕੋਈ ਵੀ ਹੋਰ ਕੰਪਿਊਟਰ ਰਿਲੇਟਡ ਕੋਈ ਵੀ ਐਸੀ ਸਟਰੀਮ 'ਚ ਜਾਂਦਾ ਨਾ ਜੀ ਅਗਲਾ।
ਬਿਲਕੁਲ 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 ਬੜਾ ਬੜਾ ਵਧੀਆ ਸਵਾਲ ਹੈ।
ਜੀ।
ਸੋਸ਼ਲ ਮੀਡੀਆ ਦਾ ਕੋਈ ਵੀ ਸਾਧਨ ਹੈ, ਕੋਈ ਨਾ ਕੋਈ ਸਿੱਖਦਾ, ਕੋਈ ਨਾ ਕੋਈ ਅੱਗੇ ਦੇਖ ਕੇ ਅੱਗੇ ਵੱਧਦਾ। ਜੇ ਰਸਤਾ ਹੈ ਤਾਂ ਉਸ ਰਸਤੇ ਤੇ ਤੁਰਨ ਦੇ ਲਈ ਕਾਰਵਾ ਆਟੋਮੈਟਿਕਲੀ ਬਣਦਾ। ਸੋ ਅਸੀਂ ਵੀ ਵੇਖਦੇ ਹਾਂ, ਅਸੀਂ ਵੀ ਸੁਣਿਆ, ਦਾਦਾ ਜੀ ਦੇ ਟਾਈਮ ਦੇ ਵਿੱਚ ਰੇਡੀਓ ਚੱਲਦਾ ਹੁੰਦਾ ਸੀ ਤਾਂ ਮਤਲਬ ਕਲਪਨਾ ਕੀਤੀ ਜਾਂਦੀ ਸੀ ਕਿ ਕਾਸ਼ ਅਸੀਂ ਵੀ ਇਸ ਤੇ ਬੋਲ ਪਾਈਏ। ਸੋ ਇਸ ਕਲਪਨਾ ਨੂੰ ਲੈਂਦੇ ਲੈਂਦੇ ਇੱਕ ਬਹੁਤ ਹੀ ਵਧੀਆ ਸ਼ਖਸੀਅਤ ਮੇਰੇ ਨਾਲ ਸੱਤਪਾਲ ਮਾਨ ਜੀ ਜੁੜੇ, ਜੋ ਜਿਨ੍ਹਾਂ ਨੇ ਮੈਨੂੰ ਮਤਲਬ ਇਸ ਦੇ ਰੂਬਰੂ ਕਰਵਾਇਆ। ਔਰ ਇਸ ਤੋਂ ਬਾਅਦ ਸਾਡੇ ਨਾਲ ਮਤਲਬ ਕੁਝ ਕੁ ਪਰਸਨੈਲਿਟੀ ਇਦਾਂ ਦੀਆਂ ਜੁੜੀਆਂ ਜਿਨ੍ਹਾਂ ਨੇ ਮੇਰਾ ਟੈਲੈਂਟ ਨੂੰ ਅੱਗੇ ਵਧਾਇਆ ਔਰ ਮੈਨੂੰ ਫਿਰ ਆਕਾਸ਼ਵਾਣੀ ਦੇ ਵਿੱਚ ਇੱਥੇ, ਯਾਨੀ ਕਿ ਦਾ ਰੇਡੀਓ ਟਾਇਮਜ਼ ਦੇ ਵਿੱਚ ਮੇਰੀ ਇੱਥੇ ਜੁਆਇਨਿੰਗ ਹੋਈ, ਮੈਨੂੰ ਇੱਥੇ ਸਿਲੈਕਟ ਕੀਤਾ ਗਿਆ ਤਾਂ ਫਿਰ ਮੈਂ ਆਪਣੇ ਪ੍ਰੋਗਰਾਮ ਦੇਣ ਦੇ ਲਈ ਆਈ। ਪਰ ਪ੍ਰੋਗਰਾਮ ਜਦੋਂ ਮੇਰੇ ਸਟਾਰਟ ਹੋਏ ਨੇ, ਉੱਥੋਂ ਆਗਾਜ਼ ਹੋਇਆ ਮੇਰੇ ਕਲਾ ਦਾ, ਮੇਰੇ ਸ਼ੌਂਕ ਦਾ, ਕਿ ਮੇਰਾ ਸ਼ੌਂਕ ਕੀ ਹੈ। ਕਿਉਂਕਿ ਇੱਕ ਸਿਲੈਕਟ ਹੋਣਾ ਤੇ ਇੱਕ ਕੰਮ ਕਰਨ ਦੇ ਵਿੱਚ ਬਹੁਤ ਫਰਕ ਹੈ। ਸਿਲੈਕਟ ਹੋ ਜਾਣਾ, ਅਸੀਂ ਉੱਥੇ ਇੱਕ ਫਾਰਮੈਲਿਟੀ ਕਰਦੇ ਹਾਂ, ਠੀਕ ਹੈ, ਕੋਈ ਵੀ ਸਿਲੈਕਟ ਹੋ ਸਕਦਾ ਹੈ, ਪਰ ਬਾਅਦ ਦੇ ਵਿੱਚ ਤੁਹਾਡੀ ਪਰਫਾਰਮੈਂਸ ਪਰਫਾਰਮੈਂਸ ਦੱਸਦੀ ਹੈ, ਤੁਹਾਡਾ ਕੰਮ ਦੱਸਦਾ ਹੈ ਕਿ ਤੁਸੀਂ ਕਿੰਨਾ ਡੈਡੀਕੇਟਡ ਹੋ ਕਿਸੇ ਕੰਮ ਦੇ ਲਈ।
ਜੀ।
ਸੋ ਇੱਥੇ ਸ਼ਿੱਦਤ, ਇੱਕ ਇਮਾਨਦਾਰੀ, ਇੱਕ ਸ਼ੌਂਕ, ਇੱਕ ਜਨੂੰਨ ਦੇ ਨਾਲ ਅਸੀਂ ਇਸ ਦੇ ਨਾਲ ਜੁੜੇ ਹਾਂ। ਸੋ ਆਈ ਥਿੰਕ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਸ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ।
ਜੀ। ਹਾਂ ਕਿਰਨ ਜੀ, ਥੋੜ੍ਹਾ ਜਿਹਾ ਮੈਂ ਕੁਝ ਕਹਿਣਾ ਚਾਹੂੰਗੀ। ਇਸ ਬੱਚੇ ਨੇ ਪੁੱਛਿਆ ਕਿ ਤੁਸੀਂ ਰੇਡੀਓ ਨੂੰ ਕਿਵੇਂ ਚੁਣਿਆ ਹੈ ਨਾ, ਅਤੇ ਵੀ ਲੋਕੀ ਤਾਂ ਕੋਈ ਡਾਕਟਰ ਬਣਦਾ, ਕੋਈ ਐਕਟਰ ਬਣਦਾ ਹੈ ਨਾ।
ਜੀ
ਅਤੇ ਬੇਟਾ, ਮੈਂ ਤੁਹਾਨੂੰ ਇਸ ਚੀਜ਼ ਦਾ ਜਵਾਬ ਇਹ ਦੇਣਾ ਚਾਹੂੰਗੀ ਕਿ ਚਾਹੇ ਤੁਸੀਂ ਡਾਕਟਰ ਹੋ, ਇੰਜੀਨੀਅਰ ਹੋ, ਪਾਇਲਟ ਹੋ, ਬਟ ਨਾਲ ਦੀ ਨਾਲ ਤੁਸੀਂ ਰੇਡੀਓ 'ਤੇ ਵੀ ਕੰਮ ਕਰ ਸਕਦੇ ਹੋ। ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਰੇਡੀਓ ਦਾ ਕਿ ਰੇਡੀਓ ਤੁਹਾਡਾ ਪੂਰਾ ਟਾਈਮ ਨਹੀਂ ਲੈਂਦਾ, ਪਾਰਟ ਟਾਈਮ, ਠੀਕ ਹੈ।
ਜੀ।
ਅਤੇ ਤੁਸੀਂ ਪਾਰਟ ਟਾਈਮ, ਅਗਰ ਤੁਸੀਂ ਡਾਕਟਰ ਬਣਨਾ ਚਾਹੁੰਦੇ ਹੋ, ਡਾਕਟਰ ਬਣੋ, ਪਰ ਸ਼ੌਂਕ ਵਜੋਂ ਤੁਸੀਂ ਰੋ ਰੇਡੀਓ ਦੇ ਵਿੱਚ ਆ ਸਕਦੇ ਹੋ, ਠੀਕ ਹੈ।
ਸੋ ਦਰਸ਼ਕੋ ਤੇ ਸਰੋਤਿਓ, ਇੱਕ ਵਾਰੀ ਫਿਰ ਤੁਹਾਨੂੰ ਦੱਸ ਦੇਵਾਂ ਕਿ ਅੱਜ ਅਸੀਂ ਜੁੜੇ ਹਾਂ ਜੀ, ਯਾਨੀ ਕਿ ਸਾਡੇ ਨਾਲ ਜੁੜੇ ਨੇ, ਸਾਡੇ ਕੋਲ ਇੱਥੇ ਪਹੁੰਚੇ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢਪਾਲੀ ਦੇ ਬੱਚੇ। ਸੋ ਉਹਨਾਂ ਬੱਚਿਆਂ ਦਾ ਟੈਲੈਂਟ ਅਸੀਂ ਦੇਖ ਰਹੇ ਹਾਂ ਕਿ ਕੀ ਕੀ ਆਪਣੀ ਆਈਟਮ ਲੈ ਕੇ ਸਾਡੇ ਕੋਲ ਆ ਰਹੇ ਆ। ਹਾਂਜੀ ਬੇਟਾ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਪ੍ਰੀਤਪਾਲ ਸਿੰਘ ਹੈ ਜੀ।
ਪ੍ਰੀਤਪਾਲ, ਕੀ ਸੁਣਾ ਰਹੇ ਹੋ ਅੱਜ ਸਾਨੂੰ?
ਮੈਂ ਤੁਹਾਨੂੰ ਗੀਤ ਸੁਣਾ ਰਿਹਾ ਜੀ।
ਜੀ, ਵੈਰੀ ਗੁੱਡ।
ਜੀ।
ਵੇ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਆ ਗਈਆਂ ਕਲਾਸਮੇਟ ਮੇਰੀਆਂ, ਆ ਗਈਆਂ ਕਲਾਸਮੇਟ ਮੇਰੀਆਂ। ਭੁੱਲ ਗਿਆ।
ਕੋਈ ਨੀ, ਕੋਈ ਨੀ।
ਵੇ ਹਾੜਾ ਚੱਲ ਨਾ ਖਿਲਾਰ ਦੀ ਵੇ, ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰਦੀ ਵੇ, ਕੱਲੀ ਦੇ ਭਾਵੇਂ ਗੋਲੀ ਮਾਰਦੀ। ਹੈ ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਕਾਲਜ ਦੇ ਵਿੱਚ ਗੱਲ ਉੱਡ ਜੂਗੀ ਜੋ ਲੁਕ ਲੁਕ ਅੱਖੀਆਂ ਲਾਈਆਂ ਵੇ। ਵੇ ਤੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਸੋਹਣਿਆ ਗੁਲਾਬੀ ਫੁੱਲ ਵਰਗਾ, ਤੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਮੂੰਹ ਨਾ ਕਿਤੇ ਫੁਟਕਾਰ ਲਈ ਵੇ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰਦੀ ਵੇ, ਕੱਲੀ ਦੇ ਭਾਵੇਂ ਗੋਲੀ ਮਾਰਦੀ। Thank you.
ਵਾਹ ਜੀ। ਜਿਸ ਦੇ ਵਿੱਚ ਕੋਈ ਮਿਲਾਵਟ ਨਹੀਂ ਹੁੰਦੀ, ਤੇ ਇਹ ਮਾਸੂਮ ਦੌਲਤ ਅੱਜ ਸਾਡੇ ਕੋਲ ਪਹੁੰਚੀ ਹੋਈ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢਪਾਲੀ ਦੇ ਬੱਚੇ। ਸੋ ਬੱਚਿਆਂ ਦੇ ਵਿੱਚ ਬੜੀ ਹੀ ਪਿਆਰੀ ਜੀ, ਬੜੇ ਪਿਆਰੀ ਪਿਆਰੇ ਜਿਹੜੇ ਹੈ ਕਲ- ਕਲਾ ਹੈ, ਬੜੀਆਂ ਪਿਆਰੀਆਂ ਪਿਆਰੀਆਂ ਆਈਟਮਾਂ ਸਾਡੇ ਕੋਲ ਲੈ ਕੇ ਆ ਰਹੇ ਨੇ। ਅਗਲੇ ਬੱਚੇ ਦੇ ਰੂਬਰੂ ਕਰਦੇ ਹਾਂ ਅਸੀਂ ਤੁਹਾਨੂੰ।
ਮੈਂ ਜਸ਼ਨਦੀਪ ਕੌਰ ਦੀ ਰੇਡੀਓ ਟਾਇਮਜ਼ ਵਿਜ਼ਿਟ ਕੀਤਾ ਜੀ।
ਕੀ ਸੁਣਾਓਗੇ ਅੱਜ ਸਾਨੂੰ?
ਮੈਂ ਤੁਹਾਨੂੰ ਇੱਕ ਗੀਤ ਸੁਣਾਉਣਾ ਚਾਹਾਂਗੀ ਜੀ।
ਜੀ। ਕੌਣ ਦੇ?
ਮਾਂ ਗੁਜਰੀ ਕਰਮਾਂ ਵਾਲੀ ਏ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ। ਮਜਰੂਮ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਸੱਧਰਾਂ ਦੇ ਬਾਗ ਬਗੀਚੀ ਜੋ ਬਿਨ ਕਦਰਾਂ ਤੋਂ ਮੁਰਝਾ ਗਏ ਸੀ, ਲੈ ਆਇਆ ਕਿਰਨਾਂ ਨੂਰ ਦੀਆਂ, ਫੁੱਲਾਂ ਤੇ ਜੋ ਬਲ ਛਾ ਗਏ ਸੀ। ਘਰ ਪਹੁੰਚੇ ਪੀਰ ਫਕੀਰਾਂ ਦੇ, ਮਿਹਨਤ ਨਾਲ ਭਰਮ ਨਿਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਧੰਨਵਾਦ।
ਬਹੁਤ ਹੀ ਵਧੀਆ।
ਬੜੀ ਪਿਆਰੀ ਜੀ ਆਵਾਜ਼, ਬੜਾ ਪਿਆਰਾ ਜਿਹਾ ਅੰਦਾਜ਼, ਖੂਬਸੂਰਤ ਗੀਤ। ਬੜੀ ਖੂਬਸੂਰਤ ਆਵਾਜ਼, ਬੜਾ ਪਿਆਰਾ ਜਿਹਾ ਅੰਦਾਜ਼ ਦੇ ਨਾਲ ਇਸ ਬੱਚੀ ਨੇ ਇੱਕ ਬਹੁਤ ਹੀ ਵਧੀਆ ਦਿਲ ਨੂੰ ਛੋਹ ਲੈਣ ਵਾਲਾ ਗੀਤ ਤੁਹਾਨੂੰ ਸੁਣਾਇਆ। ਉਮੀਦ ਕਰਦੇ ਹਾਂ ਦਰਸ਼ਕੋ ਤੇ ਸਰੋਤਿਓ ਤੁਹਾਨੂੰ ਪਸੰਦ ਆਇਆ ਹੋਵੇਗਾ। ਸੋ ਸਾਡੇ ਸਾਥੀਆਂ ਨੂੰ, ਸਾਡੇ ਵਿਦਿਆਰਥੀ ਬੱਚਿਆਂ ਨੂੰ ਮੈਂ ਇੱਕ ਗੱਲ ਇਹ ਜ਼ਰੂਰ ਦੱਸ ਦੇਵਾਂ, ਰੇਡੀਓ ਦਾ ਇਹ ਇੱਕ ਰਾਜ਼ ਹੈ ਔਰ ਬੜੇ ਹੀ ਇੱਕ ਸਮਝਦਾਰ ਇੱਕ ਇਨਸਾਨ ਨੇ ਸਾਡੇ ਨਾਲ ਇਹ ਸਾਂਝਾ ਕੀਤਾ ਕਿ ਜਿਹੜਾ ਰੇਡੀਓ ਨਾ, ਅੱਜ ਬੇਸ਼ੱਕ ਦੀ ਸਾਡੀ ਨੌਜਵਾਨ ਪੀੜ੍ਹੀ ਕਿਤੇ ਨਾ ਕਿਤੇ ਇਸ ਨੂੰ ਵਿਸਾਰ ਚੁੱਕੀ ਹੈ, ਸਾਡੇ ਲੋਕ ਕਿਤੇ ਨਾ ਕਿਤੇ ਇਸ ਨੂੰ ਭੁੱਲ ਚੁੱਕੇ ਨੇ, ਪਰ ਇੱਕ ਸਮਾਂ ਹੋਇਆ ਕਰਦਾ ਸੀ ਦਰਸ਼ਕੋ, ਜਿਸ ਸਮੇਂ ਦੇ ਵਿੱਚ ਇਸ ਰੇਡੀਓ ਨੂੰ ਸੁਣਨ ਦੇ ਲਈ ਇੱਕ ਸਾਲਾਨਾ ਫੀਸ ਲੱਗਦੀ ਸੀ। ਔਰ ਤੁਸੀਂ ਯਕੀਨ ਕਰੋ ਇਸ ਗੱਲ ਦਾ, ਜਿਸ ਇਨਸਾਨ ਨੇ ਸਾਨੂੰ ਦੱਸਿਆ ਕਿ ਉਹ ਕਹਿ ਰਹੇ ਨੇ ਕਿ ਇੱਕ ਸਾਲ ਦੀ ਫੀਸ ਤੁਹਾਨੂੰ ਦਸ ਰੁਪਏ ਦੇਣੀ ਪੈਂਦੀ ਸੀ, ਫਿਰ ਤੁਸੀਂ ਸਾਲ ਭਰ ਜਿਹੜਾ ਹੈਗਾ ਉਹ ਰੇਡੀਓ ਸੁਣਦੇ ਸੀ। ਸੋ ਅੱਜ ਸਾਡੇ ਕੋਲੇ ਇੰਨੀ ਕੁ ਜ਼ਿਆਦਾ ਤਾਦਾਦ ਹੋ ਚੁੱਕੀ ਹੈ ਸਾਧਨਾਂ ਦੀ, ਇਹਨਾਂ ਦੀ, ਸੋਸ਼ਲ ਮੀਡੀਆ ਦੀ, ਜਿਹਦੇ ਵਿੱਚ ਅਸੀਂ ਇਸ ਇੰਨੇ ਅਨਮੁੱਲੇ ਜਿਹੜੇ ਸਾਧਨ ਨੂੰ, ਇਸ ਵਿਰਸੇ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਸੋ ਮੈਂ ਉਮੀਦ ਕਰਦੀ ਹਾਂ ਕਿ ਇਸ ਪ੍ਰੋਗਰਾਮ ਦੇ ਨਾਲ ਤੁਸੀਂ ਜ਼ਰੂਰ ਆਪਣੇ ਆਪ ਦੇ ਵਿੱਚ ਵਿਚਾਰ ਕਰੋਗੇ ਕਿ ਰੇਡੀਓ ਸਾਡੇ ਦਿਲ ਦੇ ਕਰੀਬ ਹੋਣਾ ਚਾਹੀਦਾ ਹੈ, ਕਿ ਸੱਭਿਆਚਾਰ ਦਾ ਇੱਕ ਹਿੱਸਾ ਹੈ। ਸੋ ਸੱਭਿਆਚਾਰ ਦਾ ਇੱਕ ਹਿੱਸਾ ਹੋਰ ਕਿਹੜੀ ਆਈਟਮ ਦੇ ਨਾਲ ਸਾਡੇ ਨਾਲ ਸਾਂਝਾ ਕਰਨਗੇ ਸਾਡੇ ਅਗਲੇ ਵਿਦਿਆਰਥੀ?
ਸਤਿ ਸ਼੍ਰੀ ਅਕਾਲ ਮੈਮ, ਮੇਰਾ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਅਤੇ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢਪਾਲੀ ਤੋਂ ਇੱਥੇ ਵਿਜਿਟ ਲਈ ਪਹੁੰਚੇ ਹਾਂ ਅਤੇ ਮੇਰਾ ਵੀ ਤੁਹਾਡੇ ਤੋਂ ਇੱਕ ਸਵਾਲ ਹੈ ਵੀ ਆਪਣਾ ਰੇਡੀਓ ਦਾ ਕੰਮ ਕਰਨ ਲਈ ਆਵਾਜ਼ ਤੋਂ ਬਿਨਾਂ ਹੋਰ ਕਿਹੜੇ ਗੁਣ ਚਾਹੀਦੇ ਹੈ ਜਿਹੜੇ ਹੋਣੇ ਚਾਹੀਦੇ?
ਸਤਿ ਸ਼੍ਰੀ ਅਕਾਲ ਜੀ। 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 ਜੀ, ਬਹੁਤ ਅੱਛਾ ਸਵਾਲ ਤੁਹਾਡਾ ਗੁਰਪ੍ਰੀਤ ਜੀ। ਦੇਖੋ, ਸਾਡੇ ਕੋਲ ਅਸੀਂ ਜਿਵੇਂ ਪਹਿਲਾਂ ਇੱਕ ਬੱਚੇ ਨੇ ਸਵਾਲ ਕੀਤਾ ਸੀ, ਉਹਦੇ ਵਿੱਚ ਅਸੀਂ ਸ਼ੌਂਕ ਤਾਂ ਕਹਿ ਸਕਦੇ ਹਾਂ, ਪਰ ਕੁਝ ਕੁ ਸ਼ੌਂਕ ਹੈ ਜਿਹੜੇ ਉਹ ਇੱਕ ਕਾਨੂੰਨ, ਇੱਕ ਲਿਮਿਟੇਸ਼ਨਸ, ਇੱਕ ਫਾਰਮੈਲਿਟੀਜ਼, ਠੀਕ ਹੈ, ਇੱਕ ਐਜੂਕੇਸ਼ਨ ਦਾ ਦਾਇਰਾ ਮੰਗਦੇ ਆ, ਠੀਕ ਹੈ। ਜੇਕਰ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਕੋਲ ਇੱਕ ਐਜੂਕੇਸ਼ਨ, ਕਿਸੇ ਵੀ ਤੁਸੀਂ ਗਵਰਨਮੈਂਟ ਜੌਬ ਦੇ ਲਈ ਜਾਂਦੇ ਹੋ ਤਾਂ ਤੁਹਾਨੂੰ ਇੱਕ ਡਿਗਰੀ ਜ਼ਰੂਰ ਹੋਣੀ ਚਾਹੀਦੀ ਹੈ, ਤੁਹਾਨੂੰ ਲੱਗਦਾ ਨਾ, ਪਰ ਇੱਥੇ ਤੁਹਾਨੂੰ ਕੋਈ ਬਹੁਤੀ ਵੱਡੀ ਡਿਗਰੀ ਦੀ ਤਾਂ ਜ਼ਰੂਰਤ ਨਹੀਂ ਹੈਗੀ, ਪਰ ਲਗਭਗ ਤੁਸੀਂ ਜੇਕਰ ਸੱਭਿਆਚਾਰ ਦੇ ਨਾਲ ਜਾਂ ਪੰਜਾਬ ਦੇ ਇੱਕ ਬੋਲੀ, ਮਾਂ ਬੋਲੀ ਦੇ ਨਾਲ ਜੁੜੇ ਹੋਣ ਦੇ ਨਾਲ ਨਾਲ ਇੱਕ ਚੰਗੀ ਐਜੂਕੇਸ਼ਨ ਲਈ ਹੈ, ਤੁਹਾਡੇ ਕੋਲ ਇੱਕ ਡਿਗਰੀ ਹੈ ਜਾਂ ਤੁਸੀਂ ਪਲੱਸ ਟੂ ਤੱਕ ਕੀਤਾ ਹੋਇਆ, ਮਤਲਬ ਕਿ ਸਟੱਡੀ ਹੈ ਤੁਹਾਡੇ ਕੋਲ, ਤਾਂ ਤੁਸੀਂ ਇੱਥੇ ਆਪਣਾ ਜਿਹੜਾ ਹੈ ਜੌਬ ਜਾਂ ਇੱਕ ਕਹਿ ਲਈਏ ਕਿ ਇੱਕ ਇਹਨੂੰ ਸਾਈਡ ਬਿਜ਼ਨਸ, ਸਾਈਡ ਜੌਬ ਬਣਾ ਸਕਦੇ ਹੋ। ਤੁਸੀਂ ਆਪਣਾ ਕੋਈ ਵੀ ਕੰਮ ਕਰ ਰਹੇ ਹੋ, ਉਹਦੇ ਨਾਲ ਨਾਲ ਤੁਸੀਂ ਇਹਦੇ ਤੇ ਵੀ ਆਪਣਾ ਵਰਕ ਕਰ ਸਕਦੇ ਹੋ।
ਹਮ ਤੇ ਜਿਹੜੀ ਭਾਸ਼ਾ 'ਚ ਤੁਸੀਂ ਬੋਲਣਾ ਚਾਹੁੰਦੇ ਹੋ, ਜੇ ਤੁਸੀਂ ਹਿੰਦੀ 'ਚ ਪ੍ਰੋਗਰਾਮ ਦੇਣਾ ਹੈ ਜਾਂ ਪੰਜਾਬੀ 'ਚ ਦੇਣਾ, ਉਸ ਭਾਸ਼ਾ ਦੀ ਮਾਹਿਰਤ ਹੋਣੀ ਚਾਹੀਦੀ ਹੈ ਤੁਹਾਡੇ ਦੇ ਵਿੱਚ, ਠੀਕ ਹੈ।
Thank you ma'am.
Thank you ma'am.
ਜੀ। ਜੀ। ਸੋ ਬਹੁਤ ਅੱਛਾ ਲੱਗਿਆ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢਪਾਲੀ ਦੇ ਬੱਚੇ ਅੱਜ ਸਾਡੇ ਨਾਲ ਜੁੜੇ, ਦਾ ਰੇਡੀਓ ਟਾਇਮਜ਼ ਦੇ ਉੱਪਰ ਪਹੁੰਚੇ, ਇਸ ਨੂੰ ਜਗਿਆਸਾ ਦੇ ਨਾਲ ਇੱਥੇ ਬੜੇ ਸਾਰੇ ਸਵਾਲ ਸਾਡੇ ਨਾਲ ਕੀਤੇ ਔਰ ਸਵਾਲ ਉਹਨਾਂ ਦੇ ਕਲੀਅਰ ਹੋਏ। ਇਸ ਉਮੀਦ ਦੇ ਨਾਲ ਅੱਜ ਤੁਹਾਡੇ ਤੋਂ ਇਸ ਪ੍ਰੋਗਰਾਮ ਦੇ ਵਿੱਚ ਕਿਰਨਪਾਲ ਲੈਂਦੀ ਹੈ ਜੀ ਵਿਦਾ। ਧੰਨਵਾਦ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ। ਸੰਪਰਕ ਨੰਬਰ ਸਤਾਨਵੇਂ ਅੱਠ ਇੱਕ ਨੌ ਛੇ ਛੇ ਜ਼ੀਰੋ ਜ਼ੀਰੋ ਪੰਜ।